ਮਾਈਨਿੰਗ ਮਾਫੀਆ ਵੱਲੋਂ ਨਾਜਾਇਜ਼ ਮਾਈਨਿੰਗ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਿਹਾ ਅੱਜ ਦਿਨ ਵਕਵਕ ਕਮਾਉਂਤੇ ਹੋ ਰਹੀ ਨਾਜਾਇਜ਼ ਮਾਈਨਿੰਗ ਨੂੰ ਰੋਕਣ ਲਈ ਪੁਲਿਸ ਪ੍ਰਸ਼ਾਸਨ ਅਤੇ ਮਾਈਨਿੰਗ ਵਿਭਾਗ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਉਸੇ ਤਹਿਤ ਪੁਲਿਸ ਨੂੰ ਮਿਲੀ ਜਾਣਕਾਰੀ ਮੁਤਾਬਕ ਪੁਲਿਸ ਨੇ ਕੋਲੀਆਂ ਨੇੜੇ ਪੈਂਦੇ ਇੱਕ ਕ੍ਰੈਕਚਰ ਉੱਤੇ ਨਾਜਾਇਜ਼ ਮਾਈਨਿੰਗ ਨੂੰ ਰੋਕਣ ਨੂੰ ਲੈ ਕੇ ਛਾਪੇਮਾਰੀ ਕੀਤੀ ਤਾ ਮੌਕੇ ਉੱਤੇ ਪੁਲਿਸ ਨੂੰ ਵੇਖ ਕੇ ਉਥੋਂ ਨਾਜਾਇਜ਼ ਮਾਈਨਿੰਗ ਕਰ ਰਹੇ ਲੋਕ ਗੱਡੀਆਂ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ ਜਿਸ ਦੇ ਚੱਲਦੇ ਪੁਲਿਸ ਨੇ ਦੋ ਟਿਪਰ ਅਤੇ ਇੱਕ ਜੀਸੀਬੀ ਮਸ਼ੀਨ ਕਾਬੂ ਕੀਤੀ ਹੈ ਜਿਸ ਦੇ ਤਹਿਤ ਪੁਲਿਸ ਨੇ ਤਿੰਨ ਲੋਕਾਂ ਤੇ ਮਾਮਲਾ ਵੀ ਦਰਜ ਕੀਤਾ ਹੈ ਅਤੇ ਅੱਗੇ ਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ ਥਾਣਾ ਮੁਖੀ ਨੇ ਦੱਸਿਆ ਕਿ ਨਾਜਾਇਜ਼ ਮਾਈਨਿੰਗ ਨੂੰ ਰੋਕਣ ਲਈ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਤਾ ਇਸੇ ਚੈਕਿੰਗ ਦੌਰਾਨ ਇੱਕ ਕ੍ਰੈਸ਼ਰ ਉੱਤੇ ਨਾਜਾਇਜ਼ ਮਾਈਨਿੰਗ ਹੁੰਦੀ ਦੇਖੀ ਗਈ ਤਾਂ ਪੁਲਿਸ ਨੂੰ ਵੇਖ ਕੇ ਉਥੋਂ ਵਾਹਨਾ ਦੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਏ ਜਿਸ ਦੇ ਚਲਦੇ ਟਿਪਰ ਅਤੇ ਇੱਕ ਜੀਸੀਬੀ ਮਸ਼ੀਨ ਨੂੰ ਕਾਬੂ ਕੀਤਾ ਗਿਆ ਹੈ ਮਾਈਨਿੰਗ ਵਿਭਾਗ ਦੇ ਸਹਿਯੋਗ ਨਾਲ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਮਾਨਯੋਗ ਐਸਐਸਪੀ ਸਾਹਿਬ ਠਾਨਕੋਟ ਜੀ ਦੇ ਹੁਕਮ ਅਨੁਸਾਰ ਮਾਈਨਿੰਗ ਡਿਪਾਰਟਮੈਂਟ ਤੇ ਪੁਲਿਸ ਪਾਰਟੀ ਨੌਜਵਨ ਸਿੰਘ ਨੇਰਾਲਕੇ ਫਰੈਸ਼ ਲਈ ਚੈਕਿੰਗ ਕੀਤੀ ਗਈ ਜੋ ਦੌਰਾਨ ਚੈਕਿੰਗ ਜਿਹੜਾ ਗੁਰੂਜੀ ਸਟੋਨ ਪ੍ਰੈਸ਼ਰ ਉੱਤੇ ਮਾਈਨਿੰਗ ਹੋਣੀ ਪਾਈ ਗਈ ਜਿਸ ਤੇ ਉਹ ਡਰਾਈਵਰ ਜਿਹੜੇ ਸੀ ਮੌਕੇ ਤੇ ਦੋ ਟਿਪਪਰ ਤੇ ਇੱਕ ਜੇਸ ਵੀ ਸੜ ਕੇ ਭੱਜ ਗਏ ਨੇ ਬਾਕੀ ਐਫਆਈਆਰ ਦਾਦੀ ਕਰ ਲਈ ਗਈ ਹੈ ਜੋ ਅਗਲੀ ਕਾਰ